ਮੈਡਮ ਜੀ, ਨੜਿਨਵੇਂ ਦੇ ਵਿੱਚ ਮੇਰਾ ਵਿਆਹ ਹੁੰਦਾ, ਨਿਆਣੀ ਉਮਰ ਸੀਗੀ।
ਜੀ। ਹੂੰ।
ਨੜਿਨਵੇਂ ਦੇ ਵਿੱਚ ਮੈਂ ਵਿਆਹ ਕੇ ਆਉਂਦੀ ਹਾਂ ਤਾਂ ਦੋ ਹਜ਼ਾਰ ਛੇ ਦੇ ਵਿੱਚ ਮੇਰੇ ਹਸਬੈਂਡ ਦੀ ਡੈੱਥ ਹੋ ਜਾਂਦੀ ਆ।
ਹੂੰ। ਹੂੰ।
ਉਹ ਤੋਂ ਬਾਅਦ 'ਚ ਮਤਲਬ ਕਿ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਗਿਆ, ਕਿਉਂਕਿ ਪਹਿਲਾਂ ਜਦੋਂ ਉਹ ਮੇਰੀ ਜ਼ਿੰਦਗੀ ਦੇ ਵਿੱਚ ਸੀਗੇ, ਮੈਨੂੰ ਐਂ ਸੀਗਾ ਵੀ ਮੈਂ ਮੈਨੂੰ ਮਤਲਬ ਕਹਿੰਦੇ ਹੁੰਦੇ ਨਾ, ਸਾਡੇ ਰੱਬ ਨਹੀਂ ਸੀ ਯਾਦ ਜਦੋਂ ਤੂੰ ਹੁੰਦਾ ਸੀ।
ਅੱਛਾ ਜੀ।
ਮੈਨੂੰ ਰੱਬ ਦਾ ਵੀ ਨਹੀਂ ਸੀ ਪਤਾ ਉਸ ਵਕਤ ਜਦੋਂ ਉਹ ਮੇਰੀ ਜ਼ਿੰਦਗੀ ਦੇ ਵਿੱਚ ਸੀਗੇ। ਪਰ ਜਦੋਂ ਚਲੇ ਗਏ, ਉਦੋਂ ਹੌਲੀ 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 ਮੈਨੂੰ ਲੋਕਾਂ ਦਾ ਵੀ ਪਤਾ ਲੱਗਣਾ ਸ਼ੁਰੂ ਹੋ ਗਿਆ।
ਅੱਛਾ। ਹੂੰ।
ਫਿਰ ਮੈਨੂੰ ਰੱਬ ਦਾ ਵੀ ਪਤਾ ਲੱਗਿਆ, ਕਿਉਂਕਿ ਮੈਨੂੰ ਸੰਭਾਲਿਆ ਰੱਬ ਨੇ। ਉਹ ਤੋਂ ਬਾਅਦ 'ਚ ਮੈਨੂੰ ਕੋਈ ਸੰਭਾਲਣ ਵਾਲਾ ਹੈ ਨਹੀਂ ਸੀ।
ਹੂੰ।
ਫਿਰ ਮੈਨੂੰ ਪਤਾ ਲੱਗਦਾ ਵੀ ਰੱਬ ਕੀ ਚੀਜ਼ ਆ।
ਜੀ। ਹੂੰ।
ਜਦੋਂ ਮੈਂ ਡੋਲਦੀ ਤਾਂ ਮੈਨੂੰ ਰੱਬ ਆਸਰਾ ਦਿੰਦਾ ਅਤੇ ਮੈਨੂੰ ਡੋਲਣ ਤੋਂ ਬਚਾਉਂਦਾ।
ਹੂੰ।
ਪਰ ਜਿੰਨੀਆਂ ਮੁਸੀਬਤਾਂ, ਦੁੱਖ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਵੇਖੇ ਨਾ, ਮੈਂ ਕਹਿੰਦੀ ਸ਼ਾਇਦ ਹੀ ਕਿਸੇ ਨੇ ਵੇਖੇ ਹੋਣੇ ਆ। ਮਤਲਬ ਕਿ ਜੇ ਕੋਈ ਹੋਰ ਔਰਤ ਹੁੰਦੀ ਤਾਂ ਮੇਰੇ ਹਿਸਾਬ ਨਾਲ ਤਾਂ ਆਪਣੇ ਆਪ ਨੂੰ ਖਤਮ ਕਰ ਲੈਂਦੀ, ਜਿੰਨੀਆਂ ਮੈਂ ਔਖਾਂ ਦੇਖੀਆਂ। ਕਿਉਂਕਿ ਇੱਕ ਸਾਲ ਅਤੇ ਸੱਤਾਂ ਮਹੀਨਿਆਂ ਦੇ ਬੱਚੇ ਨਾਲ ਜ਼ਿੰਦਗੀ ਕੱਢਣੀ, ਤੁਸੀਂ ਸੋਚ ਕੇ ਦੇਖੋ ਵੀ ਕਿੰਨੀ ਮੁਸ਼ਕਲ ਆ।
ਹੂੰ।
ਤਾਂ ਮੈਂ ਕੱਢੀ ਕੱਢੀ ਕਿਵੇਂ? ਕਿਉਂਕਿ ਜਦੋਂ ਬੰਦਾ ਮਰ ਜਾਂਦਾ, ਇੱਕ ਔਰਤ ਵਿਧਵਾ ਹੋ ਜਾਂਦੀ ਆ, ਤਾਂ ਉਹਨੂੰ ਆਪਣੇ ਬੱਚਿਆਂ ਦੀ ਖਾਤਰ ਜਿਉਣਾ ਪੈਂਦਾ ਅਤੇ ਦੁਨੀਆਂ ਦੀਆਂ ਠੋਕਰਾਂ ਸੁਣਦੀ ਆ, ਤਾਨੇ ਸੁਣਦੀ ਆ, ਠੋਕਰਾਂ ਖਾਂਦੀ ਆ, ਤਾਂ ਉਹ ਵੀ ਆਪਣੇ ਬੱਚੇ ਦੀ ਖਾਤਰ ਖਾਣੀਆਂ ਪੈਂਦੀਆਂ।
ਜੀ। ਹੂੰ। ਬਿਲਕੁਲ।
ਉਸ ਵਕਤ ਜਦੋਂ ਮੇਰੇ ਘਰ ਵਾਲੇ ਦੀ ਅਚਾਨਕ ਮੌਤ ਹੋ ਜਾਂਦੀ ਆ ਐਕਸੀਡੈਂਟ ਦੇ ਨਾਲ।
ਹੂੰ।
ਘਰੋਂ ਹੱਸਦੇ ਖੇਡਦੇ ਵਧੀਆ ਗਏ, ਚਾਹ ਪੀਤੀ, ਅੱਧੀ ਚਾਹ ਪੀ ਲਈ, ਅੱਧੀ ਮੈਨੂੰ ਫੜਾ ਗਏ, ਕਿਉਂਕਿ ਮੈਨੂੰ ਆਦਤ ਸੀ, ਮੈਂ ਕਹਿਣਾ ਤੁਸੀਂ ਅੱਧੀ ਚਾਹ ਪੀ ਕੇ ਅੱਧੀ ਮੈਨੂੰ ਦੇ ਜਾਇਆ ਕਰੋ, ਮੈਨੂੰ ਸਬਰ ਨਹੀਂ ਆਉਂਦਾ।
ਹੂੰ। ਹੂੰ। ਹੂੰ।
ਤਾਂ ਉਹਨਾਂ ਨੇ ਅੱਧੀ ਚਾਹ ਪੀ ਕੇ ਅੱਧੀ ਚਾਹ ਮੈਨੂੰ ਫੜਾਤੀ ਅਤੇ ਮੇਰੀ ਨਾ ਚੁੰਨੀ ਸੀ ਫਿੱਕੀ ਜਿਹੀ ਗਰੀਨ ਕਲਰ ਦੀ, ਤਾਂ ਚੁੰਨੀ ਬਾ ਚੁੰਨੀ ਪੂਰੀ ਡਬਲ ਸੀਗੀ ਅਤੇ ਸਿਰ 'ਤੇ ਬੰਨ੍ਹ ਕੇ ਅਤੇ ਮੇਰੇ ਮੂਹਰੇ ਖੜ੍ਹ ਕੇ ਕਹਿੰਦੇ ਵੀ ਮੈਂ ਸੋਹਣਾ ਲੱਗਦਾ?
ਹੂੰ। ਹੂੰ।
ਮੈਂ ਕਿਹਾ ਹਾਂਜੀ, ਤੁਸੀਂ ਬਹੁਤ ਸੋਹਣੇ ਲੱਗਦੇ ਆ। ਮੈਂ ਕਿਹਾ ਆਪਦੀ ਘਰ ਵਾਲੀ ਨੂੰ ਕੋਈ ਬੰਦਾ ਆਪਦਾ ਮਾੜਾ ਲੱਗਦਾ ਹੁੰਦਾ? ਮੈਂ ਕਿਹਾ ਮੇਰੇ ਲਈ ਤੁਸੀਂ ਵਧੀਆ, ਕਿਉਂਕਿ ਉਹ ਪੱਗ ਬੰਨ੍ਹਦੇ ਸੀ, ਮੈਨੂੰ ਵਧੀਆ ਸੀ ਪੱਗ ਵਾਲਾ, ਮਤਲਬ ਕਿ ਸਰਦਾਰ ਮੈਨੂੰ ਬਹੁਤ ਆਪਦੇ ਆਪ ਨੂੰ ਪਸੰਦ ਸੀ ਦਿਲ ਨੂੰ ਮੈਨੂੰ।
ਹੂੰ।
ਮੈਂ ਕਹਿਣਾ ਪੱਗ ਵਾਲਾ ਬੰਦਾ ਵਧੀਆ ਲੱਗਦਾ ਹੈ ਨਾ।
ਹੂੰ।
ਤਾਂ ਪੱਗ ਬੰਨੀ ਅਤੇ ਕਹਿੰਦੇ ਮੈਂ ਸੋਹਣਾ ਲੱਗਦਾ? ਮੈਂ ਕਿਹਾ ਹਾਂਜੀ। ਚਲੋ ਕੰਮ 'ਤੇ ਚਲੇ ਗਏ। ਪੰਜ ਮਿੰਟ ਬਾਅਦ ਹਜੇ ਮੁੰਡੇ ਨੇ ਮਤਲਬ ਲੈਟਰੀਨ ਕੀਤੀ ਸੀਗੀ ਅਤੇ ਧਵਾ ਕੇ ਮੇਰੇ ਨਾਲ ਉਹ ਗਏ, ਤਾਂ ਪੰਜ ਮਿੰਟ ਬਾਅਦ ਮੁੰਡਾ ਕੋਈ ਚੱਪਲਾਂ ਚੱਕ ਕੇ ਆ ਜਾਂਦਾ, ਸਾਡੇ ਪਿੰਡ ਦਾ ਦੋਹਤਾ ਸੀਗਾ, ਉਹਦੇ ਹੱਥ 'ਚ ਚੱਪਲਾਂ, ਅਤੇ ਉਹ ਲੈ ਕੇ ਆ ਗਿਆ।
ਹੂੰ। ਹੂੰ।
ਕਹਿੰਦਾ ਮਾਮੀ ਮਾਮੀ। ਮੈਂ ਕਿਹਾ ਕੀ ਹੋਇਆ? ਕਹਿੰਦਾ, ਮੈਂ ਕਿਹਾ ਨਾ ਵੀ ਤੇਰਾ ਮਾਮਾ ਬੂਟ ਪਾਉਣੇ ਭੁੱਲ ਗਿਆ, ਪੋਹ ਦਾ ਮਹੀਨਾ, ਇੰਨੀ ਧੁੰਦ ਆ। ਅਤੇ ਮੈਂ ਕਿਹਾ, ਕਹਿੰਦਾ ਹੁਣ ਤੇਰੀ ਮਾਮੀ ਤੋਂ ਮੈਨੂੰ ਚੱਪਲਾਂ ਬੂਟ ਲਿਆ ਦੇ। ਕਹਿੰਦਾ ਨਹੀਂ ਮਾਮੀ, ਅਤੇ ਮੈਂ ਕਿਹਾ ਅੰਜ ਕਦਾ ਜੇ ਕਿਉਂ, ਕੀ ਗੱਲ ਆ? ਕਹਿੰਦਾ ਨਾ ਮਾਮੇ ਦਾ ਐਕਸੀਡੈਂਟ ਹੋ ਗਿਆ।
ਹੂੰ।